ਮਿੱਤਰੋ, ਟਾਈਮ ਹੋ ਗਿਆ ਬਾਰਾਂ ਦਾ ਤੇ ਆਹੀ ਜਿਹੀਆਂ ਬਿੱਠਾਂ ਮਾਰੀਆਂ ਨੇ। ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ ਮਿੱਤਰੋ? ਜਾਨਵਰ ਪੰਛੀ ਲੋਟ ਹੈ। ਅੱਜ ਬਈ ਆਹ ਖੱਟੀਆਂ ਵਾਲੀ ਦੇ ਗੇੜੇ ਨੇ, ਮਤਲਬ ਵਾਰੀ ਹੈ, ਠੀਕ ਹੈ। ਹਜੇ ਬਾਜੀ ਦੇ ਤਾਂ ਨਹੀਂ ਕੋਈ ਹੈਗੀ ਇਹਦੇ ਨੇੜੇ ਤੇੜੇ। ਤੇ ਆਹ ਸ਼ਾਹ ਅੱਖੀ ਆ ਬਈ, ਤੇ ਆਪਾਂ ਛੱਡਣੀ ਆ ਬਾਜੀ ਤੇ ਸਾਂਭਾਂਗੇ, ਠੀਕ ਆ। ਮਤਲਬ ਅੱਜ ਤੋਂ ਸਾਂਭਣ ਲੱਗਾ, ਕੱਲ੍ਹ ਨੂੰ ਸਾਂਭ, ਤੇ ਅੱਗੇ ਅੱਗੇ ਦੱਸਾਂਗੇ। ਤੇ ਹੁਣ ਆਪਾਂ ਖੱਟੀਆਂ ਵਾਲੀ ਦੇਖਦੇ ਹਾਂ ਵੀ ਖਾਲੀ ਹੈ ਜਾਂ ਕਿਵੇਂ ਆ, ਤੇ ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਤੇ ਕੁਛ ਕੁ ਅੱਜ ਬਈ ਨਵੇਂ ਜਾਨਵਰ ਕੱਢਾਂਗੇ, ਠੀਕ ਹੈ। ਤੇ ਉਹ ਵੀ ਤੁਹਾਨੂੰ ਕਰਾਂਗੇ ਆਪਾਂ ਚੈੱਕ, ਜਿੰਦੇ ਜੁੰਡੇ ਖੋਲ੍ਹ ਲਈਏ। ਵਾਹਿਗੁਰੂ ਸੱਚੇ ਪਾਤਸ਼ਾਹ। ਟਾਈਮ ਬਈ ਅੱਜ ਥੋੜ੍ਹੇ ਜਿਹੇ ਲੇਟ ਹੋ ਗਏ ਆਪਾਂ, ਸਾਢੇ ਸੱਤ ਦਾ ਹੋਣ ਵਾਲਾ, ਸੱਤ ਵੀਹ ਕੁ ਹੋ ਗਏ, ਠੀਕ ਆ। ਦੇਖ ਕੁਛ ਕੁ ਬੱਚੇ ਤਾਂ ਮੁੜ ਆਏ ਬਈ, ਸੈੱਟ ਨੇ ਹਨਾ ਯਾਰ, ਕੁਛ ਕੁ ਤਾਂ ਜਮੀ ਜਲੂਸ ਨਿਕਲ ਰਿਹਾ। ਦੇਖਦੇ ਹਾਂ, ਇੱਕ ਆ ਚਾਹ ਖੱਟੀਆਂ ਵਾਲਾ ਕੱਢ ਕੇ ਦੇਖਦੇ ਹਾਂ, ਇੱਕ ਆ ਦੂਜਾ ਖੱਟੀਆਂ ਵਾਲਾ ਬੈਠਾ, ਠੀਕ ਆ। ਦੋ ਇਹ ਤੇ ਇੱਕ ਨੀਲੀ ਆਪਣੀ ਰਾਣੀ ਸੰਤਰਾ। ਦੇਖ ਲਈਏ ਗਰਮੀ 'ਚ ਕੀ ਪਤਾ ਚੱਲ ਜੇ। ਆਹ ਦੇਖ ਮਸਤ ਹੋ ਰਹੀ ਆ ਭੂਗੜ। ਟਿਕ ਜਾ ਟਿਕ ਜਾ। ਇਹ ਆਪਣੇ ਮਿੱਤਰ ਪਿਆਰੇ ਨੂੰ, ਆਪਣੇ ਗੋਲੇ ਦੀ ਭੈਣ ਇਹ ਸਗੀ ਮਿੱਤਰ ਪਿਆਰੇ ਨੂੰ ਦਿੱਤੀ ਸੀ, ਤੇ ਉਹ ਕਹਿੰਦਾ ਮੈਨੂੰ ਗੋਲੇ ਦਾ ਭਰਾ ਚਾਹੀਦਾ, ਭੈਣ ਨਹੀਂ ਬੱਚੇ ਕਢਾਉਣ ਨੂੰ। ਨਹੀਂ ਬਾਈ, ਆਪਣਾ ਇਹ ਗੋਲੇ ਵਾਲਿਆਂ 'ਚੋਂ ਬਲੱਡ ਨਹੀਂ ਆਪਾਂ ਦਿੰਦੇ ਕਿਸੇ ਨੂੰ ਵੀ, ਠੀਕ ਆ। ਇੱਧਰੋਂ ਵੀ ਕੁਛ ਕੁ ਸਹੀ ਨੇ, ਅੱਖਾਂ ਉੱਖਾਂ ਜਿਹੀਆਂ ਖੋਲ੍ਹ ਗਏ ਬੱਚੇ ਜੇ, ਕਿਉਂਕਿ ਬੱਚਿਆਂ ਦੀ ਰਿਕਵਰੀ ਬਹੁਤ ਔਖੀ ਆ ਬਾਈ। ਇਹ ਇੱਕ ਤਾਂ ਇਹਨਾਂ ਨੂੰ ਗੰਦੀ ਆਦਤ ਹੁੰਦੀ ਆ ਬਾਈ ਬਿੱਠਾਂ 'ਚ ਮੂੰਹ ਮਾਰਨ ਦੀ, ਜਿੰਨਾ ਮਰਜ਼ੀ ਇਹਨਾਂ ਨੂੰ ਦਾਣਾ ਪਾ ਲਈਏ, ਠੀਕ ਆ। ਜਿਹੜੇ ਬੱਚਿਆਂ ਦੀ ਆਦਤ ਬਣ ਗਈ ਤਾਂ ਬਣ ਗਈ, ਕਿਉਂਕਿ ਇਹ ਥੋੜ੍ਹੇ ਛੋਟੇ ਚੱਕ ਲੈਂਦੇ ਹਾਂ ਨਾ ਆਪਾਂ ਜਦੋਂ, ਜਾਂ ਤਾਂ ਇਹਨਾਂ ਨੂੰ ਜਾਲ 'ਚ ਹੀ ਰੱਖੀਏ ਦਸ ਦਿਨ ਫਿਰ ਤਾਂ ਹੈ। ਜੇ ਖੁੱਡੇ 'ਚ ਛੱਡ ਦਈਏ, ਮੇਰੀ ਗਲਤੀ ਕੀ ਰਹਿ ਗਈ ਬਈ, ਮੈਂ ਖੁੱਡਿਆਂ 'ਚ ਛੱਡ ਤੇ ਛੋਟੇ ਛੋਟੇ ਚੱਕ ਕੇ ਇੱਥੇ ਹੀ ਦਿੰਦਾ ਰਿਹਾ ਜੇ ਦਾਣਾ ਪਾਣੀ ਦੀ ਲੋੜ ਪਈ ਤਾਂ। ਉਹੀ ਗੱਲ ਇਹ ਦੂਜੇ ਕਬੂਤਰਾਂ ਨੂੰ ਦੇਖ ਕੇ ਹੈ ਨਾ ਇਹਨਾਂ ਨੂੰ ਆਦਤ ਹੁੰਦੀ, ਕਿਉਂ ਇੱਕ ਆਪਣੇ ਮਿੱਟੀ ਵਾਲੇ ਖੁੱਡੇ ਨੇ ਥੱਲੋਂ, ਇਹ ਮਿੱਟੀ 'ਚ ਮੂੰਹ ਮਾਰਦੇ ਆਪਦੇ ਹਿਸਾਬ ਨਾਲ, ਤਾਂ ਇਹ ਚੱਕੀਆਂ ਬਿੱਠਾਂ ਜਾਂਦੀਆਂ, ਇਹ ਤਾਂ ਕਰਕੇ ਨਹੀਂ ਲੋਟ ਹੋ ਰਹੇ। ਸਾਰਾ ਕੁਛ ਆਪਾਂ ਦੇਈ ਜਾਂਦੇ ਹਾਂ ਬਾਕੀ। ਚੱਲ ਆ ਜਾਓ, ਪਹਿਲਾਂ ਹੁਣ ਆਪਾਂ ਉਹ ਕਬੂਤਰੀ ਦੇਖਾਂਗੇ ਅਤੇ ਕੁਛ ਕੁ ਕਬੂਤਰ ਪਾ ਕੇ ਨਾ ਜਾਲ 'ਚ ਉਵੇਂ ਬਿਠਾ ਕੇ ਅਤੇ ਨਾਲ ਇਹ ਛੱਡਾਂਗੇ, ਠੀਕ ਆ ਮਿੱਤਰੋ। ਹਾਂ, ਇੱਕ ਚਿੱਟੀਆਂ ਵਾਲੀ ਹੋਰ ਹੈ, ਉਹ ਬੈਠੀ ਹੈ ਇੱਕ, ਉਹਨੂੰ ਛੱਡਾਂਗੇ। ਆ ਜਾਓ ਫਿਰ। ਤੇ ਮਿੱਤਰ ਪਿਆਰੋ, ਆ ਇਹਨਾਂ ਨੂੰ ਛੱਡਾਂਗੇ ਆਪਾਂ। ਕਾ ਚਿੱਟੀਆਂ ਦੀ ਆ, ਇੱਕ ਆਪਣੀ ਗੋਲੀ ਤੇ ਆ, ਚੱਲ ਦਾਣੇ ਨੇ ਚਾਹੇ ਅੱਜ ਨਹੀਂ ਕਿਹੜਾ ਬਾਹਲਾ ਹੀ ਉੱਡਣਾ। ਤੇ ਆਹ ਸ਼ਾਹ ਅੱਖੀ ਆਪਾਂ ਇਹ ਕੱਲ੍ਹ ਵੀ ਛੱਡੀ ਸੀ ਤੇ ਅੱਜ ਵੀ ਇਹਨੂੰ ਛੱਡਦੇ ਹਾਂ, ਕਿਉਂਕਿ ਖਾਲੀ ਤਾਂ ਹੋਈ ਪਈ ਆ, ਮਜਬੂਰੀ ਆ, ਪਾਣੀ ਤੇ ਆ ਚਾਹੇ।
ਆਪਣੀਆਂ ਦੋਵੇਂ ਕਬੂਤਰੀਆਂ ਦੀਆਂ ਡਾਈਆਂ ਬਰੋਬਰ ਸਿੱਧੀਆਂ ਹੋ ਜਾਣਗੀਆਂ ਮਿੱਤਰੋ। ਇਸ ਕਰਕੇ ਆਪਾਂ ਇਹਨੂੰ ਵੀ ਛੱਡਦੇ ਹਾਂ ਅੱਜ ਨਾਲ। ਤੇ ਕਾਲੂ ਦੇਖ ਆਪਣਾ ਮਾਰ ਰਿਹਾ ਮਿੱਤਰੋ ਘਰਾੜੇ। ਪਤੰਦਰ ਰਾਤ ਨੂੰ ਸੌਂਦਾ ਨਹੀਂ, ਰਾਤ ਨੂੰ ਤਾਂ ਬਾਊ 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 ਲੱਗਿਆ ਹੀ ਰਹਿੰਦਾ, ਉਹੀ ਡਰਾਈ ਰੱਖਦਾ, ਇੰਨਾ ਚੰਦਰਾ। ਤੇ ਖੱਟੀਆਂ ਵਾਲੀ ਨੂੰ ਦੇਖ ਕੇ ਖੱਟੀਆਂ ਵਾਲੀ ਨੂੰ ਜ਼ਿਆਦਾ ਪਾਣੀ ਦੇਵਾਂਗੇ, ਫਿਰ ਸ਼ਹਿਦ ਲਿਆਉਣਾ ਚੱਕ ਕੇ ਮੈਂ। ਤੇ ਮਿੱਤਰੋ ਛੋਟੀ ਮੱਖੀ ਦਾ ਸ਼ਹਿਦ ਹੈ, ਇਹ ਆਪ ਕੱਢਿਆ ਹੋਇਆ ਘਰ ਦਾ ਬਈ, ਠੀਕ ਆ। ਤੇ ਆ ਥੱਲੇ ਬੈਠਾ ਸਾਰਾ ਜਿਹੜਾ ਉਹਦਾ ਉਹ ਹੁੰਦਾ ਵਿਚਾਰਿਆਂ ਦਾ ਬਣਾਇਆ ਹੁੰਦਾ ਘਰ 'ਚ, ਤੇ ਉਹ ਹੈ। ਤੇ ਆਪਾਂ ਸ਼ਹਿਦ ਪਾ ਲਈਏ ਇਹਦੇ 'ਚ। ਤੇ ਆਪਾਂ ਕਬੂਤਰੀ ਸਾਂਭਾਂਗੇ ਵੀ ਬਈ, ਤੇ ਆਹ ਦੋ ਦਿਨਾਂ ਦੀ ਜਿਹੜੀ ਸਾਂਭ ਆ ਸਾਰੀ ਤੁਹਾਨੂੰ ਦੱਸਾਂਗੇ ਵੀ ਕਦੋਂ ਕੀ ਕਰਦੇ ਆ, ਕਦੋਂ ਕੀ ਕਰਦੇ ਆ। ਸ਼ਹਿਦ ਲਿਆ ਪਾ ਤੇ ਇੱਕ ਤੁਹਾਨੂੰ ਫੋਟੋ ਖਿੱਚਦੀ ਇਹਦੀ। ਤੇ ਲੈ ਮਿੱਤਰੋ, ਇਹ 'ਚ ਪਾਉਣ ਲੱਗਾ ਦੋ ਕੁ ਬੂੰਦਾਂ ਸ਼ਹਿਦ ਦੀਆਂ। ਇਹਦੇ ਨਾਲ ਕੀ ਆ ਬਈ, ਕਬੂਤਰ ਨਾ ਸੁੱਜਦਾ ਸੱਜਦਾ ਨਹੀਂ, ਕਿਉਂਕਿ ਹਜੇ ਨਵੇਂ ਪਾਣੀ ਨੇ ਇਹਨਾਂ ਦੇ, ਠੀਕ ਆ। ਉਹਦਾ ਵੀ ਦੂਜਾ ਪਾਣੀ ਆ ਤੇ ਉਹਦਾ ਵੀ ਦੂਜਾ ਪਾਣੀ ਆ। ਤੇ ਪਾਣੀ ਆਪਾਂ ਬਈ ਸਿੰਪਲ ਹੀ ਦਿੰਦੇ ਆ, ਆਪਾਂ ਕੋਈ ਵਿੱਚ ਕੋਈ ਜ਼ਿਆਦਾ ਕੁਛ ਠੰਡਾ ਠੁੰਡਾ ਜ਼ਿਆਦਾ ਕਰਕੇ ਨਹੀਂ ਦਿੰਦੇ, ਠੀਕ ਆ। ਤੇ ਇਹਨਾਂ ਚੀਜ਼ਾਂ ਨੂੰ ਹੁਣ ਘਰ ਧਰਦੇ ਹਾਂ ਸਾਈਡ 'ਤੇ। ਤੇ ਹੁਣ ਦੇਖਦੇ ਹਾਂ ਆਪਾਂ ਨੂੰ ਖੱਟੀਆਂ ਵਾਲੀ ਦੀ ਪਲਟਾ ਦੀ ਲੋੜ ਪੈਣੀ ਜਾਂ ਨਹੀਂ। ਇੱਕ ਤਾਂ ਕਬੂਤਰ ਲਿਬੜਦੇ, ਇਹਨਾਂ ਨੂੰ ਹੱਥ 'ਚ ਜ਼ਿਆਦਾ ਫੜਨ ਲੱਗ ਜੇ ਨਾ ਲਿਬੜਨ ਲੱਗ ਜਾਂਦੇ। ਆਹ ਦੇਖੋ, ਓਹੋ, ਇਹ ਕੈਮਰਾ ਹਿਲਦਾ ਜਾਂ ਆ ਦੇਖਿਓ ਮਿੱਤਰ ਪਿਆਰੇ, ਇਹ ਹਿਲਦਾ ਤਾਂ ਹੈ ਜਾਲ ਦੇ ਉੱਤੇ ਧਰਿਆ ਹੋਇਆ ਬਈ। ਤੇ ਇੱਕ ਬਈ ਸਟੈਂਡ ਸਟੂੰਡ ਜੇ ਸਾਰੇ ਨਾ ਉੱਥੇ ਰਹਿ ਗਏ ਯਾਰ ਗੁਰੀ ਕੋਲੇ। ਤੇ ਬਸ ਉੱਧਰ ਹੁਣ ਟਾਈਮ ਲੱਗਿਆ ਨੀ ਗਾ ਜਾਣ ਦਾ।
ਲਿਆਉਣੇ ਆ ਚੱਕ ਕੇ, ਅਤੇ ਆਪ ਵੀ ਆਪਾਂ ਤੰਗ ਹੁੰਦੇ ਹਾਂ ਹੈ ਨਾ ਵੀਡੀਓ ਬਣਾਉਣ ਲਈ, ਤਾਂ ਹੀ ਕੁਛ ਕੁ ਚੀਜ਼ਾਂ ਰਹਿ ਜਾਂਦੀਆਂ ਨੇ। ਅਤੇ ਇਹ ਜਿਹੜੀ ਆਪਣੀ ਕਬੂਤਰੀ ਆ ਮਿੱਤਰੋ, ਸਾਂਭੀ ਜਾਂਦੇ ਆ ਇਹਦੇ ਬਈ ਸਵੇਰੇ ਪੰਜ ਵਜੇ ਨਾ, ਸਾਢੇ ਚਾਰ ਪੰਜ ਕੁ ਵਜੇ ਅਤੇ ਆਪਾਂ ਰਸੌਂਤ ਲਾਈ ਸੀ, ਠੀਕ ਹੈ, ਅਤੇ ਉਹ ਮਾਫੀ ਹੈ, ਕਿਉਂਕਿ ਤੜਕੇ ਤੜਕੇ ਤੁਹਾਨੂੰ ਪਤਾ ਬੰਦਾ ਸੁੱਤਾ ਉੱਠਦਾ ਹੈ ਨਾ, ਦਿਮਾਗ 'ਚ ਨਹੀਂ ਰਿਹਾ ਮੇਰੇ। ਅਤੇ ਇਹਨੂੰ ਕਰਾਂਗੇ ਪਲਟਾ ਬਈ, ਕਿਉਂਕਿ ਦੋ ਚਾਰ ਦਾਣੇ ਨੇ ਇਹਦੇ ਪੋਟੇ 'ਚ, ਅਤੇ ਇੱਕ ਅੱਧਾ ਦਾਣਾ ਵੀ ਰਹਿ ਗਿਆ ਮਿੱਤਰੋ, ਅਤੇ ਉਹ ਵੀ ਖਾ ਜਾਂਦਾ ਬਈ ਜਾਨਵਰਾਂ ਨੂੰ, ਤੁਹਾਨੂੰ ਇਹ ਵੀ ਪਤਾ ਹੀ ਆ ਹੈ ਨਾ। ਹੁਣ ਮੌਸਮ ਨਹੀਂ ਹੈਗੇ ਬਈ ਉਹ ਦਾਣੇ ਦੂਣੇ ਵਾਲੇ, ਠੀਕ ਹੈ, ਕਿਉਂਕਿ ਬਾਰਾਂ ਕੁ ਵਜੇ 'ਤੇ ਜਾ ਕੇ ਅਤੇ ਟੈਂਪਰੇਚਰ ਤੁਹਾਨੂੰ ਪਤਾ ਕਿੱਥੇ ਪਹੁੰਚ ਜਾਂਦਾ। ਅਤੇ ਆਹ ਕਬੂਤਰੀ ਆਪਣੀ ਕੱਲ੍ਹ ਉੱਡ ਕੇ ਆਈ ਸੀ, ਅਤੇ ਇਹਦਾ ਥੱਲੋਂ ਦੇਖ ਲਓ ਤੁਸੀਂ, ਲਾਲ ਹੈ, ਠੀਕ ਹੈ। ਅਤੇ ਇਹਨੂੰ ਆਪਾਂ ਪਾਣੀ ਹੁਣ ਦੇ ਕੇ ਬਸ ਉਹਨੂੰ ਪਲਟਾ ਲਈਏ, ਪਾਣੀ ਦੇ ਕੇ ਵਾਹਿਗੁਰੂ ਦੀ ਕਿਰਪਾ ਨਾਲ ਇਹਨੂੰ ਛੱਡਾਂਗੇ। ਉਹਨੂੰ ਪਲਟਾ ਕੇ ਦੋ ਮਿੰਟ ਬਿਠਾਉਣੇ ਆ, ਅਤੇ ਉਨਾ ਚਿਰ ਆਪਾਂ ਕਬੂਤਰ ਕਬਾਤਰ ਇੱਕ ਦੋ ਜਾਲ 'ਚ ਪਾ ਕੇ ਅਤੇ ਉੱਤੇ ਆਹ ਲੀਲੀਆਂ ਫੀਲੀਆਂ ਨੇ ਜਿਹੜੀਆਂ, ਇਹਨਾਂ ਨੂੰ ਛੱਡਦੇ ਆ। ਰੁਕ ਜਾ ਰੁਕ ਜਾ, ਨਾ ਤੰਗ ਹੋਇਆ ਕਰ ਕਬੂਤਰੀ। ਪਲਟਾਉਣ ਲੱਗੇ ਕਦੇ ਵੀ ਬਈ ਦਾਬ ਬਾਹਲੀ ਨਾ ਦਿਓ ਭਰਾ ਬਣ ਕੇ, ਐਂ ਹਿਲਾ ਲਿਆ ਕਰੋ ਮਾੜਾ ਜਿਹਾ, ਜ਼ਿਆਦਾ ਵੀ ਨਹੀਂ। ਚੁੰਝ ਫੜੀ ਚੱਕ, ਜਿਹੜੇ ਚਾਰ ਦਾਣੇ ਚੱਕ, ਇਹਨੂੰ ਛੱਡ ਕੇ ਦਿਖਾਉਣੇ ਆ। ਤੇ ਕੱਪੜਾ ਜ਼ਰੂਰ ਰੱਖਿਆ ਕਰੋ ਕੋਲੇ, ਕਿਉਂਕਿ ਵਿਚਾਰਿਆਂ ਦੇ ਮੂੰਹ ਲਿਬੜ ਜਾਂਦੇ ਆ ਹਨਾ। ਆਹ ਬੈਠੀ ਆ ਕਬੂਤਰੀ ਬਾਈ, ਠੀਕ ਆ, ਨਾਲੇ ਹੁਣ ਇਹ ਮਾਰੂਗੀ ਬੈਠਾ। ਇੰਨੇ ਕੁ ਨਿਕਲੇ ਨੇ, ਐਂ ਹਿਸਾਬ ਲਾ ਲਓ ਵੀ ਇੱਕ ਬਦਾਮ ਤੇ ਚਾਰ ਪੰਜ ਹੀ ਦਾਣੇ, ਠੀਕ ਹੈ। ਤੇ ਆ ਜਾਓ ਹੁਣ ਆਪਾਂ ਉੱਤੇ ਬਿਠਾ ਦਈਏ ਜਾਨਵਰ ਹਨਾ। ਓਹੋ ਟੇਢਾ ਹੀ ਹੋ ਗਿਆ। ਤੇ ਲੈ ਮਿੱਤਰੋ, ਨਵਿਆਂ ਨੂੰ ਕਈਆਂ ਨੂੰ ਜਿਹੜੇ ਆਪਾਂ ਬਿਠਾਉਣੇ ਨੇ ਜਾਲ 'ਚ ਨਾ, ਅੱਜ ਉਹਨਾਂ ਨੂੰ ਦੇਵਾਂਗੇ ਗੁੜ, ਕਿਉਂਕਿ ਗੁੜ ਇੱਕੋ ਦਿਨ ਹੀ ਦਿੰਦੇ ਆਪਾਂ ਬਈ। ਤੇ ਇਹਨਾਂ ਨੂੰ ਲਾਉਣੇ ਆਪਾਂ ਪਾਣੀ, ਠੀਕ ਹੈ।
ਤੇ ਖੱਟੀਆਂ ਵਾਲੀ ਨੂੰ ਅੱਜ ਚੁਕਾਉਣ ਲੱਗੇ ਆਪਾਂ ਪੰਦਰਾਂ ਸਤਾਰਾਂ ਐਮ ਐਲ, ਠੀਕ ਹੈ, ਦਸ ਕੀ ਚੁਕਾ ਦੇ, ਪੰਦਰਾਂ ਹੋ ਜਾਊਗਾ, ਤੇਰਾਂ ਚੌਦਾਂ ਐਮ ਐਲ ਹੀ ਹੈ, ਠੀਕ ਹੈ। ਤੇ ਇੱਕ ਗੱਲ ਹੈ ਬਈ, ਘਰੇ ਵੀ ਕਬੂਤਰ ਨੂੰ ਦੇਖ ਲਿਆ ਕਰੋ ਜਦੋਂ ਪਾਣੀ ਦਿੰਦੇ ਆ, ਪਾਣੀ ਦੇ ਕੇ ਜਾਲ 'ਚ ਛੱਡਦੇ ਆ ਵੀ ਬਿੱਠ ਮਾਰ ਗਿਆ। ਤੇ ਆਹ ਕਬੂਤਰੀ ਵੀ ਦੇਖੋ ਥੱਲੋਂ, ਠੀਕ ਹੈ, ਇਹ ਵੀ ਸੈੱਟ ਹੈ। ਤੇ ਇਹਨੂੰ ਵੀ ਦਿੱਤਾ ਲਾ। ਤੇ ਹੁਣ ਲਾਈਏ ਸ਼ਾਹ ਅੱਖੀ ਮੋਟੀ ਨੂੰ। ਇਹ ਆਪਦੀ ਖਿੱਚੀ ਬੈਠੀ ਸੀ, ਠੀਕ ਹੈ, ਹਾਂ ਇਹ ਖਿੱਚੀ ਬੈਠੀ ਆ ਮਿੱਤਰੋ। ਤੇ ਇਹਨੂੰ ਇਹ ਆਪਾਂ ਪੰਦਰਾਂ ਕੀ ਲਾਵਾਂਗੇ, ਤੇ ਲਾ ਕੇ ਨਾ ਦੋਹਾਂ ਨੂੰ ਪਹਿਲਾਂ ਛੱਡ ਦਈਏ, ਕਿਉਂਕਿ ਬਈ ਟਾਈਮ ਉੱਤੇ ਹੋਈ ਜਾਂਦਾ। ਤੇ ਇਹਨੂੰ ਵੀ ਅੱਜ ਦੂਜੇ ਦਿਨ ਲਗਾਤਾਰ ਤਾਂ ਛੱਡਿਆ ਬਈ ਵੀ ਚੱਲ ਦੋਹਾਂ ਦੀਆਂ ਉਡਾਈਆਂ ਇਕੱਠੀਆਂ ਕਬੂਤਰੀਆਂ ਤੁਰ ਪੈਣਗੀਆਂ ਇਹ ਦੋਹੇ, ਕਿਉਂਕਿ ਹੋਰ ਤਾਂ ਬਈ ਹੈ ਨਹੀਂ ਕੋਈ, ਹਨਾ, ਪਾਣੀ ਵਾਲੀਆਂ ਦੋਹੇ ਨੇ, ਇਕੱਠੀਆਂ ਤੁਰ ਪੈਣਗੀਆਂ ਤਾਂ ਕਰਕੇ। ਤੇ ਲੈ ਮਿੱਤਰੋ ਇਹਨਾਂ ਨੂੰ ਲੱਗਿਆ ਆਪਾਂ ਲਾਉਣ ਓਲੇ, ਤੇ ਦਿਖਾਉਣੇ ਵੀ ਆ ਤੁਹਾਨੂੰ। ਮਿੱਤਰੋ ਆਖੀ ਆ ਜਾਂਦੀ ਹੈ ਖੱਟੀਆਂ ਵਾਲੀ ਆ ਗਈ, ਤੇ ਦੂਜੇ ਛੱਡਾਂਗੇ ਉਹ ਤੁਹਾਨੂੰ ਦਿਖਾਉਣੇ ਆ। ਤੇ ਆਹ ਉੱਠੀ ਖੜੀ ਆ ਨੀਲੀ ਵੀ, ਦੂਜੀ ਵੀ। ਚੱਲ ਛਤਰੀ ਤੇ ਚੱਲ ਫਿਰ। ਇਹ ਬਹਿ ਗਈ ਤੇ ਇਹਨੂੰ ਹੁਣ ਡਾਉਣੇ ਆ। ਪੋਟਿਆਂ 'ਚ ਦੇਖ ਲਈਏ ਮਿੱਤਰੋ ਵੀ ਦਾਣੇ ਦੂਣੇ ਤਾਂ ਨਹੀਂ, ਫੇਰ ਛੱਡਾਂਗੇ ਇਹਨਾਂ ਨੂੰ ਨਵਿਆਂ ਨੂੰ ਸਾਰਿਆਂ ਨੂੰ। ਖੱਟੀਆਂ ਵਾਲਾ ਵੀ ਖਾਲੀ, ਹਜੇ ਵਿਚਾਰੇ ਸੁੱਕੇ ਹੀ ਪਏ ਨੇ ਯਾਰ, ਇਹਨਾਂ ਨੂੰ ਤਾਂ ਕੀ ਛੱਡਣਾ, ਇਹਨਾਂ ਦਾ ਪੇਟ ਬਣਾਈਏ ਪਹਿਲਾਂ। ਲੈ ਬਈ ਮਿੱਤਰੋ ਕਾ ਖੱਟੀਆਂ ਵਾਲੇ ਨੂੰ ਵੀ ਛੱਡਦੇ ਆ, ਗਿਆ ਇਹ ਵੀ ਇੱਕ ਇਹਨੂੰ ਤੇ ਨੀਲੀ ਨੂੰ। ਚੱਲ ਆ ਜਾਂਦੀ ਆ ਨੀਲੀ। ਮਿੱਤਰੋ, ਨੀਲੀ ਤਾਂ ਗਈ ਬਹਿ ਬਈ, ਚਾਰ ਕੁ ਗੇੜੇ ਪਾ ਕੇ, ਕਿਉਂਕਿ ਛੋਟੀ ਹੁੰਦੀ ਵੀ ਘੱਟ ਹੀ ਉੱਡੀ ਸੀ ਬਈ ਇਹ। ਤੇ ਇਹਨੂੰ ਕਰਦੇ ਹਾਂ ਹੁਣ ਅੰਦਰ, ਇਹਨੂੰ ਗੁੜ ਦੇ ਕੇ ਬਹਾਵਾਂਗੇ। ਤੇ ਦੂਜਾ ਪੱਠੇ ਦੋਹੇ ਉਹ ਫਿਰਦੇ ਆ। ਆ ਜਾਂਦਾ ਕੈਂਚੀ ਜਾਲ ਜਿਹਾ ਹੋਇਆ ਇੱਕ ਤਾਂ। ਤੇ ਲੈ ਮਿੱਤਰੋ ਬਈ ਆ ਚਾਰਾਂ ਨੂੰ ਦੇਤਾ ਗੁੜ, ਇਹਨੂੰ ਟਾਂਗਦੇ ਆ ਹੁਣ ਆਪਾਂ ਉੱਤੇ। ਠੀਕ ਆ। ਤੇ ਨਵਾਂ ਬੱਚਾ ਇੱਕ ਤਾਂ ਆਉਂਦਾ, ਜਿਹੜੇ ਨਵੇਂ ਸੀ ਉਹਨਾਂ 'ਚ ਇੱਕ ਬੱਚਾ ਆ ਬਹਿ ਗਿਆ ਬਈ ਆ ਕੇ। ਇਹ ਪਹਿਲਾਂ ਵੀ ਇੱਥੇ ਹੀ ਬਹਿੰਦਾ ਸੀ ਛੋਟਾ ਹੁੰਦਾ ਵੀ ਪਤੰਦਰ, ਛਤਰੀ ਤੇ ਨਹੀਂ ਬੈਠਾ, ਇਹ ਜਾਲ ਦੇ ਉੱਤੇ ਬਹਿ ਗਿਆ। ਤੇ ਇੱਕ ਹਜੇ ਪਤਾ ਨਹੀਂ ਤਾਂ ਬਾਹਰ ਬਹਿ ਗਿਆ ਕਿਤੇ। ਤੇ ਲੈ ਮਿੱਤਰੋ, ਆ ਦੋਵਾਂ ਨੂੰ ਕਬੂਤਰਾਂ ਨੂੰ ਹੀ ਲਾ ਕੇ ਗੁੜ ਤੇ ਬਹਾਤਾ ਨੀਲੀ ਦੇ ਨਾਲ ਹੀ। ਤੇ ਹੁਣ ਫਿਰਦੀਆਂ ਆਪਣੀਆਂ ਦੋ ਕਬੂਤਰੀਆਂ, ਤੇ ਤੀਜਾ ਜਿਹੜਾ ਛੱਡਿਆ ਸੀ ਪਤਾ ਨਹੀਂ ਉੱਚਾ ਹੈ ਕਿ ਕਿਤੇ ਬਹਿ ਬੂਹ ਗਿਆ ਬਈ। ਕਬੂਤਰੀਆਂ ਆਪਣੀਆਂ ਆ ਫਿਰਦੀਆਂ, ਆ ਜਾਂਦੀਆਂ ਦੋਹੇ। ਠੀਕ ਹੈ। ਸੋ ਹੁਣ ਇਹਨਾਂ ਨੂੰ ਬਹਾ ਬੂਹ ਕੇ ਤੇ ਫੇਰ ਅਪਡੇਟ ਦੇਵਾਂਗੇ ਕਿੰਨੇ ਕੁ ਵਜੇ ਬਹਿੰਦੀਆਂ ਕਬੂਤਰੀਆਂ ਇਹ। ਠੀਕ ਹੈ ਮਿੱਤਰੋ। ਸਾਂਭ ਵਾਲੀ ਨੂੰ ਪਾ ਤੇ ਬਈ ਬਦਾਮ ਆਪਾਂ, ਠੀਕ ਹੈ। ਤੇ ਇਹਨੂੰ ਆਪਾਂ ਹੁਣ ਰੱਖੇ ਨੇ ਰੱਜਵੇਂ, ਠੀਕ ਹੈ। ਜਿੰਨੇ ਖਾਣੇ ਹੋਏ ਡੱਕ ਕੇ ਖਾ ਲੂਗੀ, ਠੀਕ ਹੈ। ਉਦੋਂ ਬਾਅਦ ਇਹਨੂੰ ਪਾਣੀ ਪਿਆ ਦਾਂਗੇ, ਤੇ ਉਦੋਂ ਬਾਅਦ ਸਾਰੇ ਦਿਨ 'ਚ ਬਸ ਅੱਜ ਇੱਕ ਅੱਧੇ ਵਾਰੀ ਪਾਣੀ ਚੈੱਕ ਕਰਕੇ ਪਾਣੀ ਪਿਆਵਾਂਗੇ, ਹੋਰ ਕੁਛ ਨਹੀਂ। ਠੀਕ ਆ। ਬਾਕੀ ਸਾਰੇ ਖੁੱਡਿਆਂ 'ਚ ਪਾਣੀ ਪੂਣੀ ਧਰਤਾ ਬਾਈ। ਤੇ ਕਬੂਤਰੀਆਂ ਆਪਣੀਆਂ ਉੱਚੀਆਂ ਲੱਗੀਆਂ ਖੜੀਆਂ ਨੇ, ਤੇ ਇੱਕ ਜਿਹੜਾ ਹੋਰ ਨਵਾਂ ਉਡਾਇਆ ਸੀ ਉਹ ਨਹੀਂ ਦਿਸ ਰਿਹਾ। ਠੀਕ ਆ, ਉਰਾਂ ਪਰਾਂ ਜਾਂਦਾ ਬਹਿ ਬੂ ਗਿਆ ਉਹ ਵੀ। ਠੀਕ ਆ। ਤੇ ਆਹ ਆਉਂਦੀਆਂ ਕਬੂਤਰੀਆਂ ਤਾਂ ਆਪਣੀਆਂ, ਜੇ ਤੁਹਾਨੂੰ ਦਿਸਣ ਤਾਂ।
ਕਿਉਂਕਿ ਉੱਚੀ ਬਾਹਲੀ ਨੇ ਭਰਾਵਾ। ਤੇ ਚਲੋ ਬਾਕੀ ਕਰਦੇ ਹਾਂ ਅੱਗੇ ਗੱਲਬਾਤ ਤੇ ਦੱਸਾਂਗੇ ਕੁਛ। ਭਾਈ ਨੇ ਪੁੱਛਿਆ ਸੀਗਾ, ਇੱਕ ਤਾਂ ਆਲੂ ਬੁਖਾਰੇ ਵਾਲਾ ਹੀ ਨਹੀਂ ਇਹਨਾਂ ਨੂੰ ਹਿਸਾਬ ਆਉਂਦਾ ਭਰਾਵਾਂ ਨੂੰ ਮੇਰਿਆਂ ਨੂੰ। ਹਰੇਕ ਵੀਡੀਓ 'ਤੇ ਕੋਈ ਨਾ ਕੋਈ ਭਰਾ ਦਾ ਕਮੈਂਟ ਆਇਆ ਹੁੰਦਾ, ਪਤਾ ਨਹੀਂ ਤਾਂ ਭਰਾ ਮੇਰੇ ਵੀਡੀਓ ਦੇਖਦੇ ਨਹੀਂ, ਪਤਾ ਨਹੀਂ ਕੀ ਚੱਕਰ ਆ ਵੀ ਬਾਈ ਆਲੂ ਬੁਖਾਰਾ ਟਾਈਮ ਕਿਹੜੇ ਲਾਉਣਾ। ਚਲੋ ਉਹ ਵੀ ਇਹ ਭਰਾਵਾਂ ਨੂੰ ਦੱਸਾਂਗੇ। ਵੀਰੇ ਬਾਰਾਂ ਪੰਦਰਾਂ ਦਾ ਤੇ ਉਹ ਕਬੂਤਰ ਆਪਾਂ ਲਾਹ ਕੇ ਅੰਦਰ ਵਾੜਤੇ ਸੀ। ਕਬੂਤਰੀਆਂ ਆ ਫਿਰਦੀਆਂ ਦੋਹੇ ਤੇ ਆਹ ਪੱਠੀ ਆ, ਇਹਨੂੰ ਪਾਉਣ ਲੱਗਿਆ ਬਦਾਮ। ਇਹਨੂੰ ਆਪਾਂ ਪਾਣੀ ਧਰ ਕੇ ਟਕਾ ਤਾ ਸੀ, ਠੀਕ ਹੈ। ਤੇ ਆਹ ਇਹਦੇ ਬਦਾਮ ਕੱਟ ਕੇ ਇਹਨੂੰ ਤਾਂ ਲੱਗਿਆ ਖਵਾਉਣ। ਇਹਦੀਆਂ ਅੱਖਾਂ ਖਰਾਬ ਸੀ ਬਈ, ਲੋਟ ਹੋ ਗਈਆਂ, ਮਗਰ ਭਰ ਜੂਗੀ, ਠੀਕ ਹੈ, ਸੈੱਟ ਹੋ ਜੂਗੀ। ਨਾਲੇ ਉੱਡਦੀ ਆ, ਇਹਦੀ ਛੱਡ ਹੀ ਲਵਾਂਗੇ। ਪੱਠੀ ਵੀ ਇਹੋ ਜਿਹੇ, ਨਾਲੇ ਚੀਕਦੀਆਂ ਚੋਂ ਇਹੋ ਜਿਹੇ ਚਾਰ ਚਾਰ ਕਲੀਆਂ ਰਹਿੰਦੀਆਂ ਬਈ ਇਹਦੀਆਂ। ਫਿਰ ਵੀ ਇਹਨੂੰ ਛੱਡ ਕੇ ਕਿਤੇ ਜੋ ਕੇ ਦੇਖਾਂਗੇ। ਛੱਡਣੇ ਤਾਂ ਨਵੇਂ ਬੱਚੇ ਦੂਜੇ ਵੀ ਸੀ ਬਾਈ, ਕੀ ਕਰੀਏ ਬਸ ਆ ਜਿਹੜੀ ਮਾਰ ਪੈਂਦੀ ਆ ਨਾ ਟਾਈਮ 'ਚ, ਇਕੱਲੀ ਆਪਾਂ ਨੂੰ ਨਹੀਂ, ਕਈ ਖਿਡਾਰੀਆਂ ਨੂੰ ਰੋੜਤਾ ਇਹਨੇ। ਤੇ ਆਹ ਉਹ ਆ ਜਿਹੜਾ ਇੱਕ ਨਵਾਂ ਹੋਰ ਛੱਡਿਆ ਸੀ। ਤੇ ਟਾਈਮ ਹੋ ਗਿਆ ਬਾਈ ਇੱਕ ਦਾ। ਤੇ ਸ਼ਾਹ ਅੱਖੀ ਮੋਟੀ ਤਾਂ ਉਤਰਿਆ ਹੀ, ਠੀਕ ਆ, ਆ ਬੈਠੀ ਆ। ਤੇ ਦੂਜੀ ਮਿੱਤਰੋ ਆ ਫਿਰਦੀ ਆ, ਠੀਕ ਆ, ਤੇ ਉਹਨੂੰ ਆਪਾਂ ਲਾਹ ਲਿਆ, ਉਹ ਬੈਠੀ ਆ। ਉਹਨੂੰ ਪੰਜ ਕੁ ਮਿੰਟ ਬਿਠਾ ਕੇ ਤੇ ਫਿਰ ਲਾਉਣੇ ਇਹਦੇ ਬੱਤੀ। ਤੇ ਇਹ ਉਤਰੀ ਆ ਬਾਈ ਇੱਕ ਦਸ ਤੇ, ਤੇ ਦੂਜੀ ਨੂੰ ਵੀ ਬਹਾਉਣੇ ਆ। ਕਬੂਤਰ ਆਪਾਂ ਬੰਨਤਾ, ਇਹਨੂੰ ਹੁਣੀ ਲਾਹਿਆ ਬਾਈ, ਇੱਕ ਚਾਲੀ ਕਿਤੇ ਉਤਰੀ ਆ ਆ ਖੱਟੀਆਂ ਵਾਲੀ, ਠੀਕ ਆ। ਇਹ ਹੁਣੀ ਉਤਰੀ ਆ ਹਜੇ, ਇਹਦੇ ਵੀ ਲਾ ਕੇ ਬੱਤੀ ਬੁੱਤੀ ਇਹਨੂੰ ਵੀ ਬਿਠਾਉਣੇ ਆ ਤੇ ਦੂਜੇ ਨੂੰ ਪਿਆਉਣੇ ਆ ਪਾਣੀ ਦੂਜੀ ਨੂੰ। ਕੀ ਹਾਲ ਚਾਲ ਆ ਮਿੱਤਰੋ? ਤੇ ਲੈ ਮਿੱਤਰੋ, ਜਿਹੜੀ ਕਬੂਤਰੀ ਸਾਂਭਦੇ ਆ ਬਈ ਅੱਜ, ਤੇ ਉਹਨੂੰ ਬਦਾਮ ਦੇਣ ਲੱਗੇ ਆ। ਤੇ ਕੱਲ੍ਹ ਨੂੰ ਟੈਂਪਰੇਚਰ ਬਈ ਬਿਆਲੀ ਤਰਤਾਲੀ ਦਾ ਦਿਖਾਉਂਦਾ, ਹਿਊਮਿਡਿਟੀ ਜਮ੍ਹਾਂ ਵੀ ਨਹੀਂ, ਤੇ ਪੰਜ ਤੇ ਸਾਂਭਾਂਗੇ ਬਾਈ, ਠੀਕ ਆ। ਤੇ ਆਜੋ ਹੁਣ ਦਿੰਨੇ ਆ ਉਹਨੂੰ ਫਿਰ। ਤੇ ਲੈ ਮਿੱਤਰੋ, ਧਰਤੇ ਨੂੰ ਬਦਾਮ। ਆ ਆ ਹਾਏ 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 ਹਾਏ, ਮੈਨੂੰ ਲੱਗਦਾ ਜਾਲ ਚ ਇਹਨੇ ਖਾਣਾ ਹੀ ਨਹੀਂ। ਤੇ ਲੈ ਮਿੱਤਰੋ, ਇਹ ਲੱਗ ਗਈ ਖਾਣ।
ਬਾਕੀ ਅੱਗੇ ਜਿਵੇਂ ਜਿਵੇਂ ਆ ਸ਼ੇਅਰ ਕਰਾਂਗੇ ਬਾਈ ਤੁਹਾਡੇ ਭਰਾਵਾਂ ਨਾਲ ਸਾਰਾ। ਤੇ ਲੈ ਮਿੱਤਰੋ ਆਲੂ ਬੁਖਾਰਾ ਬਾਈ ਲੱਗਿਆ ਭਿਉਣ। ਤੇ ਲੈ ਮਿੱਤਰੋ ਦੋਵੇਂ ਭਿਉਂ ਤੇ ਤੇ ਬਾਕੀ ਲਾਉਣ ਦਾ ਤੁਹਾਨੂੰ ਅੱਗੇ ਦੱਸਾਂਗੇ ਕਿ ਆਪਾਂ ਕਿੰਨੇ ਵਜੇ ਲਾਉਣੇ ਆ। ਸੋ ਬਸ ਵੀਡੀਓ ਨੂੰ ਵਧੀਆ ਪਿਆਰ ਦਿਓ, ਸ਼ੇਅਰ ਕਰਿਓ ਜ਼ਰੂਰ। ਮਿੱਤਰੋ ਟਾਈਮ ਹੋ ਗਿਆ ਬਾਰਾਂ ਦਾ ਤੇ ਆਹੇ ਜਿਹੀਆਂ ਬਿੱਠਾਂ ਮਾਰੀਆਂ ਨੇ ਬਈ ਇਹਨੇ, ਚਿੱਟੀਆਂ ਹਰੀਆਂ ਜਿਹੀਆਂ ਮਾਰਦੀ ਆ। ਠੀਕ ਹੈ, ਬਿੱਠਾਂ ਸਹੀ ਨੇ ਵੈਸੇ, ਗੋਲ ਮਾਰਦੀ ਆ ਉਹ ਮਾਰੀ ਦੇਖੋ। ਠੀਕ ਹੈ, ਤੇ ਪੰਜ ਤੇ ਸਾਂਭੀ ਆ। ਗਰਮੀ ਟੈਂਪਰੇਚਰ ਤਰਤਾਲੀ ਦਾ ਤੇ ਹਵਾ 'ਚ ਹਿਊਮਿਡਿਟੀ ਜਮਾ ਹੀ ਨਹੀਂ ਹੈਗੀ, ਵੀਹ ਪਰਸੈਂਟ ਹੀ ਆ। ਤੇ ਅੱਗੇ ਵਾਹਿਗੁਰੂ ਦੇਖਦੇ ਆ ਕੀ ਕਰਦੇ ਆ। ਤੇ ਇੱਕ ਖੁੱਡਿਆਂ 'ਚ ਬਈ ਮੱਛਰ ਤੋਂ ਵੀ ਲਾਤਾ ਆਪਾਂ, ਦਿਖਾਉਣਾ ਤੁਹਾਨੂੰ। ਤੇ ਲੈ ਮਿੱਤਰੋ ਆਹ ਲਾਇਆ ਸਿਸਟਮ ਤੇ ਕੁਛ ਕੁ ਬੱਚੇ ਤਾਂ ਆਪਣੇ ਹੋ ਗਏ ਬਈ, ਲੱਗਦਾ ਲੋਟ ਪਹਿਲਾਂ ਨਾਲੋਂ ਬਹੁਤ ਫਰਕ ਆ। ਜਿਵੇਂ ਇਹਦੀਆਂ ਅੱਖਾਂ ਵੀ ਖੁੱਲੀਆਂ ਨੇ, ਸੈੱਟ ਆ। ਉਹ ਬੈਠਾ ਖੱਟੀਆਂ ਵਾਲਾ, ਇਹਨਾਂ 'ਚੋਂ ਕੁਛ ਕੁ ਸਹੀ ਨੇ। ਠੀਕ ਆ, ਮਤਲਬ ਵੀ ਪਹਿਲਾਂ ਨਾਲੋਂ ਬਹੁਤ ਫਰਕ ਆ ਕਈਆਂ ਨੂੰ ਤੇ ਕਈ ਆ ਉਵੇਂ ਹੋ ਰਹੇ ਨੇ। ਠੀਕ ਆ, ਤੇ ਆ ਦੂਜੇ ਪਾਸੇ ਵੀ ਦਿਖਾਉਣਾ ਤੁਹਾਨੂੰ ਸਿਸਟਮ। ਦੋ ਖੁੱਡਿਆਂ 'ਚ ਇਹ ਕਰਤਾ ਬਾਈ। ਆ ਦੇਖੋ ਕਈ ਵੱਡੇ ਕਬੂਤਰਾਂ ਨੂੰ ਵੀ ਹੋ ਗਿਆ ਸੀਗਾ। ਆਹ ਲਾਤਾ ਇਹਦੇ ਇੱਧਰ ਇੱਧਰ ਵੀ। ਆਹ ਦੇਖੋ ਆਹ ਸ਼ਾਹ ਅੱਖ ਆਪਣਾ ਵੱਡਾ ਯਾਰ, ਇਹਨੂੰ ਵੀ ਪਤਾ ਨਹੀਂ ਕਿਵੇਂ ਹੋ ਗਿਆ। ਠੀਕ ਆ, ਉਹ ਖੱਟੀਆਂ ਵਾਲੇ ਨੂੰ ਵੀ ਹੋ ਗਿਆ ਸੀਗਾ।